ਕੀ ਕਰੀ ਜਾਂਦੇ ਆਪਣਾ?
ਕੁਛ ਨਹੀਂ ਬਾਈ, ਗੰਡੇ ਜੇ ਛਿੱਲ ਰਹੀ ਤੇ ਨਾਲੇ ਆਲੂ ਜੇ ਦੇਖਦੀ ਆਂ ਕਿ ਧੋ ਕੇ ਰੱਖੀ ਸੀਗੇ, ਮੈਂ ਕਿਹਾ ਛੰਡ ਦਿੰਦੀ ਆ ਇਹਨਾਂ ਨੂੰ।
ਹੂੰ ਅੱਛਾ, ਭੁੱਖਾਂ ਜਿਹਾ ਨਾ।
ਰੇਤਾ ਜਿਹਾ ਲੱਗ ਰਿਹਾ ਸੀ। ਹਾਂ, ਭੁੱਖਾਂ ਜੀਆਂ ਤੋੜੀਆਂ ਦੀਆਂ ਲੱਗ ਰਹੀਆਂ ਸੀ ਆਪਣੇ।
ਇਹ ਤਾਂ ਲਸਣ ਨਾਲ ਲੱਗਦਾ।
ਲਸਣ ਹੀ ਹੈ ਆਹ ਗੰਡੇ ਨੇ, ਮੈਂ ਗੰਡੇ ਵੀ ਛਿੱਲ ਰਹੀ ਹਾਂ ਕਿ ਵਿੱਚ ਆਲੂ ਲੈ ਸੀਗੇ।
ਅੱਛਾ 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 ਅੱਛਾ। ਮੈਂ ਤਾਂ ਐਂ ਕਹਿੰਦਾ ਸੀ, ਆ ਧੁੱਪਾਂ ਤੋਂ ਲਿਕੜ ਕੇ ਮੈਂ ਦੁਬਾਰੇ ਠੰਡ ਹੀ ਪੈਣ ਲੱਗੀ, ਕੱਪੜੇ ਨਾ ਦੇਖੀ ਹੁਣ ਤਾਂ ਨਹੀਂ ਦਵਾਈ ਮੰਮੀ ਨੇ ਤਾਂ।
ਹਾਂ ਹਾਂ, ਮੇਰੇ ਵੀ ਦਿਮਾਗ 'ਚ ਚੱਲ ਰਿਹਾ ਸੀਗਾ, ਮੇਰੇ ਕੋਲ ਵੀ ਹੈ ਨਹੀਂ ਕੱਪੜੇ।
ਮੈਂ ਕੱਪੜੇ ਲੈ ਆਉਂਦੇ ਆਂਗੇ।
ਫਿਰ ਚੱਲਦੇ ਆਂ, ਫਿਰ ਪੁੱਛ ਲੈਂਦੇ ਆ ਮੰਮੀ ਤੋਂ।
ਹੋਰ ਕਿੱਥੇ ਬੈਠੀ ਆ ਮੰਮੀ?
ਮੰਮੀ ਅੰਦਰ ਹੀ ਹੋਣੀ, ਪਹਿਲਾਂ ਤਾਂ ਉਰੇ ਜੀ ਫਿਰਦੀ ਸੀਗੀ, ਹੁਣ ਮੈਨੂੰ ਲੱਗਦਾ ਅੰਦਰ ਹੋਣੀ।
ਹੂੰ, ਤਾਂ ਲੱਗਦਾ ਪੀਣਾ ਕਰਕੇ ਹਟੀ ਹੈ ਹਨਾ।
ਹਾਂ, ਪਹਿਲਾਂ ਪੀਣਾ ਕਰਕੇ ਵੀ ਹਟੀ ਸੀਗੀ ਤੇ ਮੈਨੂੰ ਲੱਗਦਾ ਨਹਾ ਨੂਹ ਨਾ ਲੈ ਰਹੀ ਹੋਵੇ ਜਾਂ ਫਿਰ ਅੰਦਰ ਨਾ ਹੋਵੇ।
ਹੂੰ, ਚੱਲ ਮੈਂ ਉਹ ਕਰਦਾ, ਪੁੱਛਦਾ ਉਹਨੂੰ ਵੀ ਕੱਪੜੇ ਲਿਆਉਂਦੇ ਆ।
ਮੈਂ ਵੀ ਆਂਦੇ ਨਾਲੇ ਥੋੜੇ ਜਿਹੇ ਫਿਰ ਛੰਡ ਲੂੰਗੀ।
ਪਹਿਲਾਂ ਮੈਂ ਜਾਇਆ ਨਾ, ਫਿਰ ਦੇਖਦਾ ਕੀ ਭਗ ਜੀ ਦੁਬਾਰੇ।
ਹਾਂ, ਫਿਰ ਮੈਨੂੰ ਦੱਸੀ ਆ ਕੇ। ਹਾਂ ਚੱਲ ਠੀਕ ਹੈ।
ਕੀ ਕਰਦੇ ਆ ਮੰਮੀ?
ਕੁਛ ਨੀ ਕਰਦੇ, ਪੀਣਾ ਕਰਕੇ ਹਟੀਆਂ, ਪਹਿਲਾਂ ਮਾਂਜਾ ਧਰਿਆ, ਹੁਣ ਆਹ ਛੱਜ ਧਰਿਆ ਵੀ।
ਅੱਛਾ, ਮੈਂ ਤੈਨੂੰ ਅੰਦਰ ਦੇਖ ਕੇ ਆਈ ਦੀ ਪਹਿਲਾਂ।
ਆ ਮੈਂ ਅੰਦਰ ਵਗ ਗਈ ਸੀ ਪਹਿਲਾਂ, ਮੈਂ ਫਿਰ ਮਹਾ ਚੱਲ ਆਹ ਸਮਾਨ ਜਿਹਾ ਚੱਕਦਾ ਬੁਰਾ ਲੱਗਦਾ ਹੈਗਾ।
ਪੀਣਾ ਨਹੀਂ ਆ ਖਾਸੀ ਆ ਨਾ ਉਹ ਲਿਕੜ।
ਉਹ ਇੰਨੀਆਂ ਕੁੰਡੀਆਂ ਨਿਕਲੀਆਂ ਨਾ।
ਮੈਂ ਤਾਂ ਐਂ ਕਹਿੰਦਾ ਸੀ, ਮੈਂ ਠੰਡ ਜੀ ਪੈਣ ਲੱਗ ਗਈ ਦੁਬਾਰੇ ਧੁੱਪਾਂ ਆ ਤਾਂ ਮੈਂ ਕੱਪੜੇ ਲੈ ਆਂਦੇ।
ਹਾਂ, ਹੁਣ ਤਾਂ ਪੁੱਤ ਧੁੱਪਾਂ ਨਿਕਲਿਆ ਕਰਨਗੀਆਂ, ਹੁਣ ਜਿਹੜੇ ਸਿਆਲ ਵਾਲੇ ਉਹ ਉਹਨਾਂ ਨਾਲ ਹੀ ਸਾਰ ਲਓ, ਤੇ ਹੁਣ ਨੀ ਲਿਆਂਦੇ ਜਾਂਦੇ ਹੈਗੇ, ਆਪਾਂ ਕਸਾਲੇ ਦੇਖਾਂਗੇ ਫਿਰ।
ਕਸਾਲੇ ਤਾਂ ਕੀ ਹੈ, ਇਹ ਤਾਂ ਕਿੰਨਾ ਦਾ ਟਾਈਮ ਪਿਆ ਕਸਾਲੇ ਦੇ ਹੁਣੇ ਆਣਗੇ।
ਲੈ ਪੰਦਰਾਂ ਦਸ ਕੁ ਦਿਨ ਰਹਿ ਗਏ ਸਿਆਲ ਦੇ, ਐ ਨੀ ਕੋਈ ਠੰਡ ਠੁੰਡ ਨਹੀਂ ਹੈਗੀ, ਕੁਛ ਨਹੀਂ ਹੈਗਾ, ਕੁਛ ਨਹੀਂ, ਐਂ ਸਾਰ ਲਓ ਬਈ, ਐ ਨਹੀਂ ਹੁਣ ਨਹੀਂ ਜਾਂਦੇ, ਜਦ ਮੈਂ ਕਸਾਲੇ ਦਵਾ ਦੂੰ ਸਾਨੂੰ।
ਦਸ ਦਿਨ ਦਸ ਦਿਨ ਪਿੱਛੇ ਨੇ। ਤੂੰ ਐਂ ਤਾਂ ਦੇਖਾ ਦੁਬਾਰੇ ਠੰਡਾ ਹੀ ਤਾਂ ਪੈਣ ਲੱਗੇ, ਪਾਲਾ ਚੜਨ ਲੱਗ ਗਿਆ, ਉਹ ਤਾਂ ਪਿੱਛੇ ਦਵਾਈ ਨਹੀਂ ਹੈਗੇ।
ਉਹ ਪਹਿਲਾਂ ਵਾਲੀ ਠੰਡ ਨਹੀਂ ਹੈਗੀ ਹੁਣ, ਹੁਣ ਧੁੱਪਾਂ ਪੈਣ ਲੱਗ ਜਾਣ, ਕੀ ਹੋ ਗਿਆ ਜੀ, ਇੱਕ ਅੱਧਾ ਦਿਨ ਧੁੰਦ ਪੈਣ ਲੱਗ ਗਈ।
ਚੱਲ ਚੰਗਾ ਕਰ ਲੈ।
ਹੋਰ ਕਰਦੀ ਹਾਂ ਤਾਂ।
ਕੀ ਰੌਲਾ ਜਿਹਾ ਪਾ ਗਿਆ ਤੇ ਜਗੀ?
ਰੌਲਾ ਕੀ ਪਾਉਣਾ ਦੀ ਤੈਨੂੰ ਪਤੀ ਹੈ।
ਕਿਵੇਂ?
ਐਵੇਂ ਕੀ ਉਹ ਤਾਂ ਜ- ਜਵਾਬ ਦੇ ਗਈ, ਕਹਿੰਦੀ ਆਪਦਾ ਗਰਮੀ ਤਾਂ ਆ ਰਹੀ ਹੈ, ਕਹਿੰਦੀ ਹੁਣ ਦਸ ਦਿਨਾਂ ਨੂੰ ਗਰਮੀ ਦੀ ਲਿਆ ਦੀ।
ਨਹੀਂ ਤੂੰ ਫਿਰ ਐਂ ਕਹਿੰਦਾ, ਕਹਿੰਦੇ ਮੰਮੀ ਹੈ ਹੀ ਨਹੀਂ ਸਾਡੇ ਕੋਲੇ।
ਕਹਿ ਤਾਂ ਵੀ ਮੈਂ ਹੁਣ ਠੰਡ ਪੈਣ ਲੱਗ ਗਈ, ਮੈਂ ਦੁਬਾਰੇ ਮੈਂ ਉਹ ਤਾਂ ਦਵਾਈ ਨਹੀਂ, ਮੈਂ ਤੂੰ ਹੁਣ ਉਹ ਕਰ ਲੈ। ਕਹਿੰਦੀ
ਜਦੋਂ ਹੁਣ ਠੰਡ ਵਾਲੇ ਦਵਾਉਂਦੇ, ਗਰਮੀ ਵਾਲੇ ਕਿੱਥੋਂ ਦਵਾ ਦੂਗੀ ਆਪਾਂ ਨੂੰ?
ਉਹਦੀ ਦਸ ਦਿਨਾਂ ਨੂੰ ਕਿਹੜੇ, ਕਹਿੰਦੀ ਦਸ ਤਾਂ ਦਿਨ ਰਹਿ ਗਏ ਗਰਮੀ ਲੈ, ਦਸ ਦਿਨ ਰਹਿ ਗਏ ਗਰਮੀ ਵਾਲੇ।
ਲੈ ਠੰਡ ਤਾਂ ਇੰਨੀ ਹੈ, ਕਹਿੰਦੇ ਮੰਮੀ ਲੋਕਾਂ ਦੇ ਜਵਾਕ ਤਾਂ ਲਈ ਜਾਂਦੇ ਨੇ, ਉਹ ਕਹਿੰਦੇ ਤੂੰ ਕਦੋਂ ਦਵਾਏਂਗੀ?
ਹੋਰ ਚੱਲ ਫੇਰ ਦੇਖਦੇ ਹਾਂ।
ਚੱਲ ਠੀਕ ਹੈ। ਮੰਮੀ, ਸਬਜ਼ੀ ਵਾਲਾ ਆ ਰਿਹਾ, ਸਬਜ਼ੀ ਨਹੀਂ ਲੈਂਦੇ?
ਹਾਂ, ਆਇਆ ਰਹਿੰਦੇ ਸਬਜ਼ੀ ਵਾਲੇ, ਮੈਂ ਕੀ ਕਰਾਂ?
ਲੈ ਫਿਰ ਸਬਜ਼ੀ ਤਾਂ ਕਰਨੀ ਆ ਹੁਣ, ਸਬਜ਼ੀ ਤਾਂ ਲੈ ਲੈ।
ਆਪਦਾ ਧਨੀਆ ਤੋੜ ਪਾ ਕੇ ਚਾਰ ਮਿਰਚਾਂ ਚਟਨੀ ਕੁੱਟ ਕੇ ਖਾ ਲਓ।
ਮੰਮੀ, ਚਟਨੀ ਨਾਲ ਤਾਂ ਪੇਟ ਮੱਚਣ ਲੱਗ ਜਾਂਦਾ ਹੈ, ਚਟਨੀ ਚਟਣੀ ਨਹੀਂ ਖਾਂਦੇ ਹੈਗੇ ਆਪਾਂ।
ਕੁਛ ਨੀ, ਕੁਛ ਨੀ ਹੁੰਦਾ ਹੈਗਾ, ਨਾ ਨਾ ਦਾਲ ਦੂਲ ਤਾਂ ਦਾ ਮੈਂ ਤਾਂ ਦਾਲ ਪਰਸੋਂ ਨੂੰ ਕਰੂੰਗੀ, ਉਹ ਵੀ ਜੇ ਕਰੀ।
ਤੂੰ ਤਾਂ ਰੋਜ਼ ਹੀ ਕਹਿ ਦਿੰਦੀ ਆ ਚਟਨੀ ਕਰ ਲੋ, ਕਿਤੇ ਤਾਂ ਸਬਜ਼ੀ ਬਣਾ ਲਿਆ ਕਰ।
ਮੂੰਗੀ ਕਰੂੰਗੀ ਮੈਂ ਤਾਂ, ਖਾਣੀਆਂ ਖਾਣੀਆਂ ਨਹੀਂ ਨਹੀਂ ਸੀ।
ਮੰਮੀ ਰੋਜ਼ ਮੂੰਗੀ ਕਰਕੇ ਬਹਿ ਜਾਨੀ ਆ ਤੂੰ। ਚੱਲ ਹੁਣ ਲੈ ਲੈ, ਅੱਜ ਤਾਂ ਲੈ ਲੈ ਸਬਜ਼ੀ।
ਨਾ ਨਾ, ਹੁਣ ਮੈਂ ਦਿੰਦੀ ਹੈਗੀ ਦਾਲ ਦੂਲ ਲਾਂਗੀ।
ਮੰਮੀ ਲੈ ਕੀ, ਤੂੰ ਤਾਂ ਰੋਜ਼ ਹੀ ਕਹਿ ਦਿੰਦੀ ਆ ਕਿ ਚਟਨੀ ਖਾ ਲਓ, ਚਟਨੀ ਖਾ ਲਓ।
ਰੋਜ਼ ਕਹੇ ਨਾ ਕਹੇ ਨਾ, ਮੈਂ ਨੀ ਕੁਛ ਨਹੀਂ ਕਰਦੀ ਹੈਗੀ। ਮੈਂ ਤਾਂ ਦਾਲ ਜੇ ਮੇਰੀ ਮਰਜ਼ੀ ਹੋਈ ਚੌਥੇ ਪੰਜੇ ਤੱਕ ਲੈ ਕੇ ਖਾ ਖਵਾ
ਮੈਂ ਕੀ ਮੰਮੀ ਅੱਜ ਖਾ ਲੈ, ਪਰਸੋਂ ਵੀ ਤਾਂ ਲਏਂਗੀ, ਹੁਣ ਲੈ ਲੈ।
ਚਟਨੀ ਖਾ ਲਓ, ਚਟਨੀ ਨਾਲ ਨਹੀਂ ਖਾਦਾ ਕਿਉਂ ਧਰ ਕੇ ਖਾ ਲਓ।
ਨਾ ਕੱਲ ਵੀ ਚਟਣੀ, ਪਰਸੋਂ ਵੀ ਚਟਣੀ ਆ, ਤੂੰ ਤਾਂ ਰੋਜ਼ ਹੀ ਚਟਣੀ ਰਗੜ ਲੈਣੀ ਹੈ।
ਨਾ ਚ- ਨਾ ਮੈਂ ਤਾਂ ਚਟਨੀ ਰਹੂੰਗੀ, ਖਾਣੀਆਂ ਖਾਓ, ਨਹੀਂ ਤੁਹਾਡੀ ਮਰਜ਼ੀ ਹੈ।
ਮੋਟਰਸਾਈਕਲ ਵੀ ਨਾ ਤਿੰਨ ਚਾਰ ਵਾਰੀ ਬੰਦ ਹੋ ਗਿਆ ਰਸਤੇ 'ਚ। ਮੰਮੀ ਤੋਂ ਦੇਖਦਾ ਜੇ ਸਰਵਿਸ ਕਰਵਾਊਗੀ, ਕਹਿ ਦੂੰਗਾ ਮੰਮੀ ਸਰਵਿਸ ਕਰਾਉਣੀ ਹੈ ਮੋਟਰਸਾਈਕਲ ਦੀ, ਮੈਨੂੰ ਪੈਸੇ ਦੇ, ਹੈ ਨਾ। ਦੇਖਦਾ ਊਂ ਤਾਂ ਦੇਣੇ ਨਹੀਂ ਇਹਨੇ, ਪਰ ਕਹਿ ਕੇ ਦੇਖਣਾ, ਕੋਈ ਸਕੀਮ ਜਿਹੀ ਲਾ ਕੇ ਇਹਦਾ ਮੋਟਰਸਾਈਕਲ ਦਾ ਦੇ ਦੇਊਗੀ। ਚਲ ਦੇਖਦੇ ਹਾਂ, ਇਹ ਨਹੀਂ ਪਤਾ ਕਿੱਥੇ ਜੇ ਬੈਠੀ ਹੈ। ਬਹਾਨਾ ਜਿਹਾ ਲਾ ਕੇ ਕਹਿ ਦਾਂਗੇ ਮੰਮੀ ਹੁਣ ਮੋਟਰਸਾਈਕਲ ਤਾਂ ਦੇਣੀ ਹੈ ਵੀ ਐਂ ਤਾਂ ਹਨਾ, ਹੁਣ ਮੋਟਰਸਾਈਕਲ ਤਾਂ ਲੈ ਹੀ ਸਕਦੇ ਹਾਂ ਆਪਾਂ, ਫਿਰ ਵੀ ਆਪਾਂ ਉਹ ਵੀ ਕਿਹੜਾ ਬਹਿ ਕੇ ਨਹੀਂ ਜਾਂਦੀ। ਹਾਂ, ਸੰਤਰੇ ਚੀਰਨ ਲੱਗ ਰਹੀ ਮੰਮੀ।
ਹੋਰ ਖਾ ਲੈ।
ਹੈਂ?
ਖਾ ਜਾਂਦੇ ਜਮਾ ਖਾ ਕੇ ਦੇਖੀ।
ਦੇਖਾਂ ਕਿੰਨੇ ਲੈਤੇ ਨੇ ਇਹ?
ਇਹ ਸੌ ਰੁਪਏ ਦਿੰਦੇ ਨਾ।
ਅੱਛਾ, ਫਿਰ ਤਾਂ ਵਧੀਆ ਗੱਲ ਹੈ।
ਲੈ।
ਚੱਲ ਐਂ ਕਹਿੰਦਾ ਇਹ ਤਾਂ ਰੱਖ ਫੇਰ ਖਾਈ।
ਹਾਂ।
ਮੈਂ ਤਾਂ ਐਂ ਕਹਿੰਦਾ ਸੀ ਮੈਂ ਮੋਟਰਸਾਈਕਲ ਹੋ ਰਿਹਾ ਵਿੱਚ ਦੀ ਖੜ ਜਾਂਦਾ ਸੀਗਾ ਤੇ ਦੋ ਤਿੰਨ ਵਾਰੀ ਮੈਨੂੰ ਧੱਕਾ ਲਾ ਕੇ ਲਿਆਉਣਾ ਪਿਆ ਤੇ ਮੰਡੀ ਮੁੰਡੀ ਜਾਂਦੇ ਬਾਜ਼ਾਰ, ਤਾਂ ਮੈਂ ਕਹਿੰਦਾ ਨਹੀਂ ਮੈਂ ਸਰਵਿਸ ਕਰਵਾ ਲਈਏ ਮੋਟਰਸਾਈਕਲ ਦੀ।
ਹੂੰ। ਫੇਰ ਕਰਾਵਾਂਗੇ, ਹੁਣ ਨਹੀਂ ਬਈ, ਹੁਣ ਨਹੀਂ ਹੈਗਾ ਟਾਈਮ, ਨਾ ਮੇਰੇ ਕੋਲ ਪੈਸੇ ਹੈਗੇ ਹੁਣ, ਫੇਰ ਦੇਖਾਂਗੇ।
ਛੇ ਸੱਤ ਸੌ ਰੁਪਇਆ ਲੱਗੂਗਾ, ਕੋਈ ਜ਼ਿਆਦਾ ਨਹੀਂ।
ਲੈ ਛੇ ਸੱਤ ਸੌ ਨਾ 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 ਬਈ, ਇੰਨਾ ਨਹੀਂ।
ਲੈ ਜ਼ਿਆਦੇ ਲੈ, ਇੰਨੇ ਕੁ ਤਾਂ ਲੱਗਦੇ ਨੇ।
ਤੂੰ ਕਿਸੇ ਭੈਣ ਭਾਈ ਆਪ ਕੀ ਤੂੰ ਦਿੰਦਾ, ਤੂੰ ਲੈ ਜਾ ਕਰ ਕਿਸੇ ਦਾ।
ਐ ਹੁਣ ਰੋਜ਼ ਰੋਜ਼ ਕੌਣ ਦਿੰਦਾ ਹੈ?
ਨਾ ਤੂੰ ਵੀ ਦਿੰਦਾ ਸੀ, ਤੂੰ ਨੀ ਦਿੰਦਾ ਸੀ, ਉਦੋਂ ਮੇਰੇ ਆਖੇ ਵੀ ਨੀ ਲੱਗਦਾ ਸੀ। ਹਰੇਕ ਨੂੰ ਚੁਕਾ ਦਿੰਦਾ। ਜਿਵੇਂ ਕਹਿੰਦੀ ਭਾਈ ਹੁਣ ਟਾਈਮ ਨਹੀਂ ਹੈਗਾ, ਆਪਦਾ ਸੰਤਨ ਦਿਆ ਕਰ, ਅਗਲਾ ਆਪਦੇ ਵਰਗਾ ਥੋੜੀ ਸਮਝਦਾ, ਉਹ ਜਾ ਕੇ ਦੇ ਦਿੰਦਾ।
ਲੈ ਹੁਣ ਸੰਤਰੇ ਕੀ ਲੈਤੇ ਨਹੀਂ ਤੈਂ?
ਸੰਤਰੇ ਦਾ ਤੈਨੂੰ ਪਤਾ ਹੀ ਹੈ ਫਿਰ, ਹੁਣ ਖਾਣ ਦਾ ਜੀ ਕਰਦਾ ਬਈ ਮੈਂ ਤਾਂ ਕਰ।
ਮੈਂ ਤੂੰ ਨੀ ਮੋਟਰਸਾਈਕਲ ਤੇ ਬਹਿ ਕੇ ਜਾਂਦੀ ਕਹਿੰਦੀ ਇਹਦੇ ਵੱਲ ਖਾਣ ਨੂੰ ਜੀ ਕਰਦਾ।
ਲੈ ਫਿਰ ਮੈਂ ਤੈਨੂੰ ਸੰਤ ਨਹੀਂ ਦਵਾਇਆ, ਮੈਂ ਬੈਠ ਕੇ ਹੋਰ ਹੋਰ ਮੈਂ ਇਹਨੂੰ ਬਿਠਾਵਾਂ ਬਿਠਾਇਆ ਮੈਂ।
ਪਰ ਉਸੇ ਸੰਦ ਨੂੰ ਕਹਿਣਾ ਵੀ ਆਪਾਂ ਸਰਵਿਸ ਕਰਾ ਲਈਏ।
ਉਹ ਐ ਬਈ ਚਾਰ ਪੰਜ ਮਹੀਨੇ ਤੱਕ ਦੇਖੂੰਗਾ, ਅਜੇ ਨਹੀਂ।
ਚਾਰ ਪੰਜ ਮਹੀਨੇ ਹੋ ਜਮਾ ਖੜ ਜੂ।
ਕੁਛ ਨਹੀਂ ਹੁੰਦਾ ਕਿ ਕਾਹਨੂੰ ਖੜਦਾ ਹੈ, ਐ ਚੜਾ ਚੜਾਈ ਹੋਈ ਜਾਂਦੀ ਹੈ, ਕਦੇ ਕਿਸੇ ਭੈਣ ਭਾਈ ਦਾ ਲੈ ਗਿਆ, ਕਦੇ ਆਪਦਾ ਲੈ ਗਿਆ। ਹੋਰ
ਚੰਗਾ ਤੂੰ ਆ ਸੰਤਰਾ ਆਪਦਾ ਹੋਰ ਛੱਲੀ ਮੈਂ ਲੈ ਕੇ ਜਾਂਦਾ।
ਖਾ ਲੈ।
ਮੈਂ ਤਾਂ ਰੋਟੀ ਖਾਂਦੀ ਆ, ਦੇਖਦੀ ਆ ਮੰਮੀ ਨੇ ਕਾਹਦੀ ਦਾਲ ਬਣਾਈ ਹੈ, ਮੂੰਗੀ ਬਣਾਈ ਹੈ। ਚਲ ਦੇਖ ਲਾਂ ਪਾ ਕੇ। ਦੇਖ ਲੈ, ਇਹ ਚ ਤੜਕਾ ਤੁੜਕਾ ਤਾਂ ਹੈ ਨਹੀਂ, ਕੀ ਖਾਊਗਾ ਬੰਦਾ। ਲੈ ਮੰਮੀ ਤਾਂ ਤੜਕੇ ਤੁੜਕਾ ਵੀ ਨਹੀਂ ਲਾਉਂਦੀ ਹੈਗੀ, ਪਤਾ ਨਹੀਂ ਕਹੀ ਜੀ ਹੈ। ਮੈਂ ਰੋਟੀ ਦੇਖਦਾ ਹੈਗੀ ਹੈ ਕਿ ਨਾ। ਲੈ ਰੋਟੀਆਂ ਚੋਪੜੀਆਂ ਵੀ ਨਹੀਂ ਹੋਈਆਂ ਹੈਗੀਆਂ, ਇਹ ਕੀ ਕਰੀ ਜਾਂਦੀ ਹੈਗੀ? ਜਾਨਾ ਮੈਂ ਕਹਿੰਦੀ ਆ ਮੰਮੀ ਨੂੰ ਵੀ ਰੋਟੀ ਰੋਟੀ ਤੇ ਤਾਂ ਘਿਓ ਘੂ ਤਾਂ ਲਾ ਲਿਆ ਕਰ।
ਐ ਮੰਮੀ।
ਹਾਂ।
ਦੇਖੀ, ਦਾਲ ਦੇ ਵਿੱਚ ਤੜਕਾ ਤੁੜਕਾ ਤਾਂ ਲਾ ਲਿਆ ਕਰ।
ਲਾਏ ਹੋਏ ਆ ਤੜਕਾ ਲਾਇਆ ਖਾਣ।
ਨਾ ਦੇਖੀ ਰੋਟੀ ਚੋਪੜੀ ਹੋਈ।
ਐਂ ਖਾ ਲਿਆ ਕਰ ਜਿਹੇ ਮਿਲਦੀ ਹੈ।
ਪਰ ਮਾੜਾ ਮੋਟਾ ਨਾ ਤਾਂ ਘਿਓ ਘੂ ਪਾਵੇਂ ਤੂੰ ਦਾਲ 'ਚ।
ਤੈਨੂੰ ਪਤਾ ਹੈ ਗੰਢਾ ਟਮਾਟਰ ਘਿਓ ਕਿੰਨਾ ਮਹਿੰਗਾ ਹੈ?
ਤੇ ਮੰਮੀ ਹੁਣ ਰੁੱਖੀ ਖਾ ਲਈਏ?
ਐਂ ਖਾ ਲਿਆ ਕਰੋ ਵੈਸਾ।
ਐ ਨੀ ਬਈ ਸਰਦਾ ਹੈਗਾ, ਆਪਦਾ ਤੜਕਾ ਤੁੜਕਾ ਲਾਇਆ ਕਰ। ਲੈ ਜੰਮੀ ਦੇਖੀ ਐ ਹੋ ਰਿਹਾ, ਲੈ ਕੁਛ ਵੀ ਨੀ ਹੈਗਾ ਦਾਲ 'ਚ।
ਨਾ ਨਾ ਬਸ ਐਸੇ ਰੋਟੀ ਖਾ ਲੋ ਜਿਹੀ ਜਿਹੀ ਬਣਦੀ ਤੇ ਮੈਂ ਠੰਡਕ ਦੇ ਤਾਂ ਟੁੱਟ ਕੇ ਤੈਨੂੰ ਪਤਾ ਕਿ ਉਹ ਕਿੰਨਾ ਸਮਾਨ ਮਹਿੰਗਾ ਹੈ ਬਾਈ, ਟਮਾਟਰ ਗੰਢਾ ਸਾਰਾ ਕੁਛ।
ਇੰਨਾ ਵੀ ਨੀ ਮੰਮੀ ਕੰਜੂਸ ਬਣਾ ਹੁੰਦਾ ਹੈਗਾ। ਮੈਨੂੰ ਤਾਂ ਐਂ ਲੱਗਦਾ ਇਹ ਤਾਂ ਬਣਾਈ ਕਿਵੇਂ ਹੈ, ਇਹ ਕੌਣ ਖਾਊਗਾ ਇਹਨੂੰ ਐਵੇਂ?
ਖਾ ਲੋ ਖਾ ਲੋ, ਵਧੀਆ ਹੈ।
ਲੈ ਮੈਨੂੰ ਕਹਿੰਦੀ ਹੈ ਤੜਕਾ ਲਾਇਆ, ਕੋਈ ਤੜਕਾ ਤੁੜਕਾ ਨਹੀਂ ਲਾਇਆ, ਨਾ ਦੇਖੀ ਰੋਟੀ ਚੁੱਪੜੀ, ਲੈ ਕੌਣ ਖਾਊਗਾ ਇਹਨੂੰ? ਜਮੀ ਮੰਮੀ ਉਹ ਕਰਦੀ ਹੈ, ਹੱਦੇ ਕਰਦੀ ਹੈਗੀ।
ਮੈਂ ਕਹਿੰਦੀ ਤੜਕਾ ਇੰਦਾ ਹੈ ਨਾ, ਰੋਟੀਆਂ ਚੋਪੜੀਆਂ ਦੇ ਖਰਚਾ ਉਹੀ ਕਰਨਾ ਹੈਗਾ, ਜੇ ਜੀ ਪੱਕਦੀ ਹੈ ਉਹੀ ਖਾ ਲਓ। ਮੁੰਡਾ ਕਹਿੰਦਾ ਮੈਨੂੰ ਪੈਸੇ ਦੇ, ਮੈਂ ਸਰਵਿਸ ਕਰਾਉਣੀ ਹੈ, ਸੱਤ ਅੱਠ ਸੌ ਰੁਪਈਆ। ਕਈ ਜੇ ਪੈਸੇ ਹੈਗੇ ਨੇ, ਊਂ ਤਾਂ ਨਹੀਂ ਦੇਣੇ ਹੈਗੇ ਖਰਚ, ਫਿਰ ਅੱਜ ਦੇ ਤੂੰ ਤੜਕੇ ਫਿਰ ਮੰਗਣਗੇ, ਐ ਨਹੀਂ ਹੈਗੇ ਵੀ ਮੇਰੇ ਲਵੇ। ਆਹ ਫੜ ਛੋਟਾ ਮਾਂਜਾ ਆਹ ਦੇ ਮੈਨੂੰ।
ਲੈ ਇਹਦੇ ਨਾਲ ਕਿੱਥੇ ਸੰਭਰਿਆ ਜਾਊਗਾ ਮੰਮੀ?
ਲੈ ਅਸੀਂ ਸੰਭਰਿਆ ਕਰਦੇ ਪਤਾ ਮੁਟਿਆਰ ਹੈ, ਕਰਦੇ ਨਹੀਂ ਕੋਡ ਕੋਡ ਸੰਭਰ।
ਮੰਮੀ ਮੈਥੋਂ ਇਹਦੇ ਨਾਲ ਨੀ ਸੰਭਰਿਆ ਜਾਂਦਾ ਹੈ ਕਿ ਮੈਂ ਤਾਂ ਇਹਦੇ ਨਾਲ ਸੰਭਰੂੰਗੀ, ਇਹ ਇਹ ਤਾਂ ਕੱਸਿਆ ਤਾਂ ਪਿਆ ਹੈਗਾ।
ਲੈ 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 ਨਹੀਂ ਮੈਨੂੰ ਨਹੀਂ ਪਤਾ ਹੈਗਾ, ਫੜ ਆ ਫੜਾ।
ਲੈ ਇਹਦੇ ਨਾਲ ਕਿੱਥੇ ਸੰਭਰੂੰਗੀ ਮੈਂ?
ਲੈ ਪਹਿਲਾਂ ਅਸੀਂ ਕੋਡ ਕੋਡ ਸੰਭਰਿਆ ਕਰਦੀਆਂ।
ਮੰਮੀ ਤੇਰਾ ਜ਼ਮਾਨਾ ਕੁਛ ਹੋਰ ਸੀਗਾ, ਤੇਥੋਂ ਸੰਭਰਿਆ ਜਾਂਦਾ ਹੋਊਗਾ, ਮੈਥੋਂ ਨਹੀਂ ਐਵੇਂ ਸੰਭਰਿਆ ਸੰਭਰਿਆ ਜਾਂਦਾ ਹੈਗਾ।
ਕਿਉਂ ਹੁਣ ਕੀ ਹੋ ਗਿਆ ਸਾਨੂੰ?
ਲੈ ਹੋਰ ਕੀ, ਹੁਣ ਨਹੀਂ ਬੈਠਾ ਜਾਂਦਾ ਥੱਲੇ।
ਨਵਾਂ ਨਵਾਂ ਖੂਨ ਨਹੀਂ, ਮੈਂ ਤੈਨੂੰ ਸੰਭਰ ਕੇ ਦਿਖਾਵਾਂ ਕੋਡ ਕੋਡੀ ਬਹਿ ਕੇ ਸੰਭਰਿਆ ਕਰਦੀਆਂ ਸੀ।
ਮੈਥੋਂ ਤਾਂ ਹੁੰਦਾ ਨਹੀਂ ਹੈਗਾ ਮੰਮੀ। ਫਿਰ ਸੋਥੋਂ ਬਈ ਤੁਹਾਡਾ ਸਿਸਟਮ ਹੋਰ ਸੀਗਾ, ਮੇਰਾ ਮੈਥੋਂ ਨਹੀਂ ਸੰਭਰਿਆ ਜਾਂਦਾ ਐਵੇਂ।
ਕਿਉਂ ਐ ਕਿਵੇਂ ਸੰਭਰਿਆ ਜਾਂਦਾ? ਸੰਭਰ ਸੰਭਰ।
ਤੂੰ ਤਾਂ ਕੰਮ ਕੰਮ ਕਰਦੇ ਕਰਦੇ ਨੂੰ ਵੀ ਰੋਕ ਦਿੰਦੀ ਐ।
ਮੈਂ ਨਹੀਂ ਤੂੰ ਕਰ ਕੰਮ ਕਰ।
ਮੈਨੂੰ ਇਹਦੇ ਨਹੀਂ ਸੰਭਰਿਆ, ਮੈਂ ਤਾਂ ਆਹ ਝਾੜੂ ਦੇ।
ਹਾਂ ਤਾਂ ਮੈਂ ਦਿੰਦੀ ਨਹੀਂ, ਤੈਨੂੰ ਪਤਾ ਕਿੰਨਾ ਮਹਿੰਗਾ ਲੈਣਾ ਪੈਂਦਾ ਹੈਗਾ।
ਮੰਮੀ ਸਾਰੇ ਸੰਭਰਦੇ ਨੇ ਵੱਡੇ ਰੜਕੇ ਨਾਲ।
ਨਾ ਨਾ ਬਾਈ, ਐ ਨਹੀਂ ਪਤਾ ਹੈਗਾ, ਤੂੰ ਛੋਟੇ ਲੜਕੇ ਨਾਲ ਸੰਭਰ।
ਮੈਥੋਂ ਨਹੀਂ ਬਈ ਇਹਦੇ ਸੰਭਰਿਆ ਜਾਂਦਾ ਹੈਗਾ।
ਬਹੁਤ ਪੈਸੇ ਲੱਗਦੇ ਨੇ ਬਾਈ, ਮਹਿੰਗਾ ਵਾਲਾ ਹੁੰਦਾ ਹੈ।
ਮੰਮੀ ਤੂੰ ਕੰਮ ਕਰਵਾ ਲਿਆ ਕਰ, ਮੈਨੂੰ ਆਹ ਫੜਾ ਝਾੜੂ, ਮੈਂ ਝਾੜੂ ਲਾਣਾ ਹੈਗਾ।
ਨਾ ਨਾ ਇਹ ਨਹੀਂ ਪਤਾ ਹੈਗਾ, ਕੋਡੀ ਕੋਡੀ ਸੰਭਰ ਸਾਰਾ
ਇਹਦੇ ਨਾਲ ਕੰਮ ਕੋਈ ਨਹੀਂ ਹੁੰਦਾ ਹੈਗਾ, ਮੈਂ ਹੋਰ ਵੀ ਕੰਮ ਕਰਨੇ ਨੇਗੇ।
ਹੁੰਦਾ ਕਿ ਤੂੰ ਬਹਿ ਕੇ ਸੰਭਰ ਲੈ।
ਮੈਥੋਂ ਬੈਠਿਆ ਨਹੀਂ ਜਾਂਦਾ ਹੈਗਾ।
ਲੈ ਬੈਠਾ ਹੀ ਜਾਂਦਾ ਕਹਿੰਦੀ, ਅਸੀਂ ਬੈਠ ਕੇ ਸੰਭਰਿਆ ਕਰਦੇ ਹਾਂ ਕੋਡੀ ਕੋਡੀਆਂ।
ਫਿਰ ਤੁਹਾਡਾ ਜ਼ਮਾਨਾ ਹੋਰ ਸੀਗਾ ਉਦੋਂ।
ਤੇਰੇ ਵਰਗਾ ਖੂਨ, ਜਿਵੇਂ ਤੂੰ ਮੁਟਿਆਰ ਹੈ, ਤੇਰਾ ਖੂਨ ਵਾਲੇ ਦਿੰਦਾ ਗਦਾ ਕਰ, ਸੰਭਲ ਕੇ ਕੰਮ ਕਰ।
ਮੈਥੋਂ ਨਹੀਂ ਹੁੰਦਾ ਮੰਮੀ, ਐਵੇਂ ਬਹੁਤ ਚਿਰ ਲੱਗ ਜੂਗਾ ਸੰਭਰਨ ਤੇ ਮੈਨੂੰ।
ਐ ਕਿਵੇਂ ਬਣਦਾ? ਲੈ ਕਹਿੰਦੀ ਅਸੀਂ ਮਹਾ ਧਰਤੀ 'ਚ ਪਾਣੀ ਕੱਢ ਦਿੰਦੇ ਕੰਮ ਕਰ ਕਰਕੇ।
ਇਸੇ ਸੰਭਰ ਤੇ ਮੈਨੂੰ ਘੰਟਾ ਲੱਗ ਜੂਗਾ, ਇੰਨੇ ਚ ਮੈਂ ਘੰਟੇ ਚ ਚਾਰ ਕੰਮ ਹੋਰ ਨਿਬੇੜ ਲੂੰਗੀ ਆਪਦੇ।
ਜਦ ਇਹੀ ਨੀ ਸੰਭਲਿਆ ਕਿਹੜੇ ਕੰਮ ਕਰੇਂਗੀ ਤੂੰ? ਕੋਈ ਕੰਮ ਨਹੀਂ ਕਰਦੀ।
ਮੰਮੀ ਮੈਂ ਤਾਂ ਆਹ ਰੜਕਾ ਦੇ ਦੇ, ਮੈਂ ਤਾਂ ਝਾੜੂ ਲਾਉਣਾ ਹੈ।
ਨਾ ਇਹ ਤਾਂ ਇਹ ਤਾਂ ਮਿਲ ਜਾਂਦਾ ਹੀ ਬਾਪੂ, ਮੈਂ ਕਿਹਾ ਤੈਨੂੰ ਪਤਾ ਹੈ ਰਹਿਣਾ ਕਿੰਨਾ ਔਖਾ ਹੈਗਾ।
ਮੈਂ ਕਿਹਾ ਤਾਂ ਹੈ, ਫਿਰ ਹੁਣ ਝਾੜੂ ਅਹ, ਸੰਭਰਨ ਵਾਸਤੇ ਲੈਂਦੇ ਹੁੰਦੇ ਆਪਾਂ ਝਾੜੂ।
ਪਹਿਲਾਂ ਆਹ ਕਦੀ ਭੋਲ ਨਹੀਂ ਕੱਸਿਆ, ਇਸੇ ਨਾਲ ਸੰਭਰ।
ਲੈ ਛੋਟਾ ਜਿਹਾ ਤਾਂ ਹੈਗਾ ਮੰਮੀ, ਤੈਨੂੰ ਦਿਖਦਾ ਨਹੀਂ ਹੈਗਾ।
ਮੈਂ ਤਾਂ ਇਸੇ ਨਾਲ ਇਹ ਜਾਊਂਗੀ, ਸੰਭਰ ਕਰਨਾ ਪਰ ਤੈਨੂੰ ਪਊਗਾ।
ਮੈਥੋਂ ਤਾਂ ਨਹੀਂ ਹੁੰਦਾ ਹੈਗਾ ਫਿਰ, ਮੈਂ ਤਾਂ ਨਹੀਂ ਕਰਦੀ ਹੈਗੀ ਆਪਦਾ।
ਨਹੀਂ
ਆਪਦਾ ਤੂੰ ਇਹਨੇ ਚਾਹ ਫੜਾਏਂਗੀ ਤਾਂ ਮੈਂ ਸੰਭਰ ਸੰਭਰ ਲੈਣੀ ਆ।
ਨਾ ਨਾ, ਇਹ ਇਹ ਤਾਂ ਮਿਲਦਾ ਨਹੀਂ ਕੰਮ ਤੇ ਨਿਸ਼ੇ ਨਾਲ ਕਰਨਾ ਪਊ। ਆ ਮੈਂ ਮਹੀਨਾ ਚਲਾ ਕੇ ਦਿਖਾਊਂ ਤੈਨੂੰ ਇਹੀ ਰੜਕੇ ਨਾਲ।
ਨਾ ਇਹ ਤੂੰ ਸੰਭਰ ਲੈ ਮੰਮੀ, ਸੰਭਰ ਲੈ, ਮੈਥੋਂ ਤਾਂ ਨਹੀਂ ਹੁੰਦਾ ਇਹਦੇ ਨਾਲ।
ਹਾਂ, ਮਹੀਨਾ, ਹਾਂ।
ਜੇ ਤੂੰ ਵੱਡਾ ਰੜਕਾ ਦੇਂਗੀ ਤਾਂ ਸੰਭਰੂੰਗੀ, ਨਹੀਂ ਮੈਥੋਂ ਤਾਂ ਨਹੀਂ ਹੁੰਦਾ ਹੈਗਾ।
ਨਾ, ਵੱਡਾ ਰੜਕਾ ਨਹੀਂ ਮਿਲਦਾ, ਵੱਡਾ ਨਹੀਂ ਮਿਲਦਾ ਹੈਗਾ।
ਫਿਰ ਤੂੰ ਕਰ ਲੈ ਕੰਮ ਭਈ, ਮੈਥੋਂ ਤਾਂ ਹੁੰਦਾ ਨਹੀਂ।
ਲੈ ਕਹਿੰਦੀ ਛੋਟਾ ਰੜਕਾ ਹੈ। ਮੈਂ ਬੜੀ ਇਹਨੂੰ ਮਹੀਨਾ ਚਲਾਉਂਗੀ। ਨਵਾਂ ਰੜਕਾ ਕਹਿੰਦੀ ਮੈਨੂੰ, ਨਵੇਂ ਰੜਕੇ ਨਾਲ ਤਾਂ ਮੈਂ ਸੰਭਰੂੰਗੀ। ਜੀ ਛੋਟੇ ਨੂੰ ਸੰਭਰ ਲੈ, ਬਹਿ ਕੇ ਸੰਭਰ ਲੈ। ਅਸੀਂ ਪਹਿਲਾਂ ਕੰਮ ਨਹੀਂ ਕਰੇ ਹੈਗੇ? ਕਦੇ ਕਰਨ ਤੜਕਾ ਘੱਟ ਲਾਉਂਦੀ ਹੈ, ਤਾਂ ਹੀ ਤਾਂ ਮੈਂ ਆਪ ਦਾਲ ਕਰਦੀ ਹਾਂ। ਖਰਚ ਵਾਲਾ ਕਰਦੀ ਵੀ ਨਾਲੇ ਮੁੰਡਾ ਬਲਾਈ ਖਰਚ ਕਰਦਾ ਹੈਗਾ। ਤੇ ਮੈਨੂੰ ਐਂ ਦੱਸ ਵੀ ਇੰਨਾ ਖਰਚ ਕਰਕੇ ਆਪਾਂ ਜਾਵਾਂਗੇ ਇੱਥੇ ਵੀ ਹ- ਸੰਭਲ ਕੇ ਕਰਿਆ ਕਰੋ। ਨਾ ਵੀ ਗੱਲ ਨਹੀਂ ਮੰਨਦੇ। ਤੇ ਮੁੰਡਾ ਕਹਿੰਦਾ ਮੈਨੂੰ ਉਹ ਕਿਹਾ ਪੈਸੇ ਚਾਹੀਦੇ ਨੇ। ਇਹ ਕਹਿੰਦੀ ਚੰਗਾ ਤੜਕਾ ਹੋਵੇ, ਗੰਢਾ ਟਮਾਟਾ ਹੋਵੇ, ਐ ਹੋਵੇ, ਘਿਓ ਉੱਤੋਂ ਦੀ ਹੋਵੇ। ਭਈ ਐ ਨਹੀਂ ਮੈਥੋਂ ਖਰਚੇ ਖੁਰਚੇ ਹੁੰਦਾ ਹੈ। ਆ ਵੀ ਗੱਲ ਬਈ ਐਨੇ ਬਹਿ ਗਏ ਖਾਈ ਜਾਂਦਾ ਗਾ।
ਲੈ ਹੁਣ ਮੁੱਠੀ ਦਾ ਪਾ ਕੇ ਲਿਆ ਤੀ ਮੰਮੀ, ਇੰਨੇ ਕਿੰਨੇ ਕਿੰਨੇ ਇਹ।
ਲੈ ਲੈ, ਮੈਂ ਇਸੇ ਤਰ੍ਹਾਂ ਖੱਟ ਮੰਗਾਏ ਨੇ ਬਾਈ।
ਲੈ ਤੇ ਤੂੰ ਇਹ ਫੜਾ ਪਾ ਦੇ, ਮੁੱਠੀ ਕਿਤੇ ਹੈਗੇ ਨੇ।
ਨਾ ਲੈ, ਨਾ ਨਾ ਨਾ, ਇਹ ਇਹ ਨਹੀਂ ਗੱਲ ਪੁੱਗਦੀ ਹੈਗੀ। ਆ ਤਾਂ ਚੱਕ ਚਾਹ ਪੀ ਲੈ।
ਹੂੰ ਦੇਖ ਚਾਹ ਵੀ ਦੇਖ ਲੈਣਾ, ਦੁੱਧ ਪਾਇਆ ਇਹ ਚ।
ਇੰਨਾ ਮਹਿੰਗਾ ਦੁੱਧ ਹੈ, ਦੁੱਧ ਬਹੁਤ ਹੈ। ਇਹੀ ਜਿਹੀ ਚਾਹ ਮੈਂ ਪੀਂਦੀ ਹਾਂ।
ਇਹ ਪੀਣੇ ਦਾ ਕਿ ਫਿਰ ਮਾੜਾ ਮੋਟਾ ਦੁੱਧ ਪਾ ਰੰਦੇ ਚ ਅੱਜ ਮੈਂ ਕਾਲੀ ਕਲੋਟੀ ਕਰ ਲਈ।
ਉਹ ਨਹੀਂ, ਕਾਲੀ ਨਹੀਂ ਹੈਗੀ ਤੈਨੂੰ।
ਚਾਹ ਤਾਂ ਫੜਾ ਦੇ ਫਿਰ।
ਨਹੀਂ, ਇਹ ਨਹੀਂ, ਇਹ ਤਾਂ ਨਾ ਨਾ ਨਾ, ਰਿਸ਼ਤੇਦਾਰ ਖਤਮ ਮੰਗਾਏ ਨੇ ਤਾਂ ਇੰਨੇ ਇੰਨੇ ਮਹਿੰਗੇ ਨਾ।
ਲੈ ਹੁਣ ਮੁੱਠੀ ਕਿਤੇ ਹੈਗੇ ਦੇ ਤਾਂ ਖਾ ਲੈਣ ਦੇ। ਐਂ ਕੀ ਹੁੰਦਾ ਹੁਣ ਦੀ ਆ ਚਾਹ ਕਾਲੀ ਕਲੋਟੀ ਪੀ ਮੈਂ।
ਮੈਂ ਦੁੱਧ ਬਹੁਤ ਵਧੀਆ ਪਾ ਕੇ ਲਿਆਈ ਹਾਂ। ਇੰਨਾ ਮਹਿੰਗਾ ਦੁੱਧ ਪੁੱਤ, ਸੱਤਰ ਰੁਪਏ ਕਿਲੋ ਦਿੰਦੇ ਨਾ।
ਇਹ ਸੱਤਰ ਫਿਰ ਉਹ ਸੱਤਰ ਸੱਤਰਾਂ ਪਾ ਵੀ ਦੇ।
ਫਿਰ ਪਾ ਕੇ ਨਹੀਂ ਆ, ਮੈਂ ਵੀ ਇਹ ਜਿਹੀ ਵਿੱਚ ਹੈ।
ਹੂੰ, ਚੰਗਾ ਫੜਾ।
ਨਾ, ਇਹ ਨਹੀਂ ਮੁੱਕਦੀ ਹੈਗੀ ਮੈਂ ਤੇ।
ਚਲ ਮੋਟਰਸਾਈਕਲ ਤੇ ਵਗ ਜਾਂਗੇ ਪੀਣਾ ਧਰਨਾ। ਮਾਤਾ ਲੱਗਦਾ ਅੰਦਰ ਜਾ ਰਹੀ ਹੈ। ਗਦਾ ਗਦਾ ਕਰਕੇ ਸਾਫ਼ ਮੋਟਰਸਾਈਕਲ ਨੂੰ ਦਵਲ ਲੈ ਪੀਣਾ ਧਰ ਕੇ। ਐ ਨਹੀਂ ਪਤਾ ਚੱਕੀ ਵੀ ਖੁੱਲ ਗਈ ਹੋਊਗੀ ਹੁਣ ਤਾਂ, ਵੱਜ ਰਹੇ ਨੇ ਅੱਠ ਉੱਠ। ਲੈ ਸਾਫ਼ ਹੋ ਗਿਆ ਮੋਟਰਸਾਈਕਲ। ਲੈ ਹੁਣ ਮਾਰ ਕਿੱਕ ਉੱਡ ਜਾ ਕਰਾਂ। ਜੇ ਮਾਤਾ ਆ ਗਈ ਉਹਦੀ ਕਹਿ ਦੂ ਉਹ ਹੈ ਸਾਈਕਲ ਤੇ ਭੱਜ ਜਾ।
ਆ ਵੀ ਮੋਟਰਸਾਈਕਲ ਕਿਵੇਂ ਕੱਢ ਲਿਆ ਬਾਹਰ? ਪੀਣਾ ਤਾਂ ਨਹੀਂ ਜਾਵੇਗਾ? ਪੀਣਾ ਆਏ ਨਹੀਂ ਬਾਈ, ਤੇਲ ਬਹੁਤ ਮਹਿੰਗਾ ਹੈਗਾ। ਔਰ ਸਾਈਕਲ ਚੱਕ, ਸਾਈਕਲ ਤੇ ਧਰ ਕੇ ਆ।
ਇਹ ਮੋਟਰਸਾਈਕਲ ਤੇ ਜਾਊਂਗਾ ਫੇਰ ਹੀ ਐ। ਹੁਣ ਤੋਂ ਸਾਈਕਲ ਦੀ ਹਵਾ ਲਿਕੜੀ ਪਈ ਹੈਗੀ। ਮੈਂ ਤੇ ਇਸੇ ਧਰ ਕੇ ਆਊਂਗਾ, ਮੈਨੂੰ ਨਹੀਂ ਪਤਾ ਹੈਗਾ। ਉਹ ਸਾਈਕਲ ਦੀ ਹਵਾ ਲਿਕੜੀ ਪਈ ਹੈ, ਤੋਰ ਕੇ ਲੈ ਕੇ ਜਾਣੂ, ਤੋਰ ਕੇ ਆਊਂਗਾ ਫਿਰ ਮੈਂ। ਮੈਨੂੰ ਨਹੀਂ ਪਤਾ, ਮੈਂ ਮੋਟਰਸਾਈਕਲ ਜਾਊਂ ਨਹੀਂ ਫਿਰ ਆਪ ਇਧਰ ਨਹੀਂ, ਮੈਂ ਨਹੀਂ ਜਾਂਦਾ ਹੈਗਾ।
ਮੈਂ ਮੋਟਰਸਾਈਕਲ ਹੀ ਧਰ ਕੇ ਆਉਂਗਾ ਹੁਣ, ਕਿਆ ਕੀ ਹੁੰਦਾ ਹੈਗਾ? ਇਹ ਜਿਹਾ ਕੰਜੂਸ ਤਾਂ ਜਮੀ ਨਾ ਹੋਣ ਕਿਸੇ ਦੀ।
ਕੰਜੂਸ ਹੈ ਇਹ, ਕੰਜੂਸ ਹੈ। ਅਦੋਂ ਮਿਸਤਰੀ ਚੱਕ ਸਾਈਕਲ ਉੱਤੇ ਤਰ ਗਿਆ। ਹੋਰ ਮੈਂ ਵੀ ਲੈ ਕੰਜੂਸੀ ਬਾਹਲੀ ਕਰਨ ਲੱਗ ਗਈ, ਜਵਾਕਾਂ ਨੂੰ ਜਵਾਬ ਦੇ ਦਿੰਦੀ ਹਾਂ। ਹਾਂ, ਹੁਣ ਮੈਂ ਜਵਾਕਾਂ ਨੂੰ ਭਈ ਹਿਸਾਬ ਨਾਲ ਦੇ ਦਿਆ ਕਰੂੰਗੀ। ਨਾਲੇ ਭਈ ਤੜਕਾ ਹੈ ਤੋ ਕੋਈ ਰੋਟੀ ਚੋਪੜਨੀ ਆ, ਉਹ ਆਪਦੇ ਹਿਸਾਬ ਨਾਲ ਹੀ ਕਰ ਲਿਆ ਕਰੂੰ, ਬਾਹਲਾ ਤਾਂ ਨਹੀਂ ਮੈਂ ਕਰਦੀ ਹੈਗੀ। ਚੱਲ ਐਂ ਵੀ ਜਵਾਕ ਨਾਰਾਜ਼ ਹੋ ਜਾਂਦੇ ਜਦ ਮੈਂ ਜਵਾਬ ਦੇ ਦਿੰਦੀ ਹਾਂ, ਜਵਾਕ ਫਿਰ ਹੋਰ ਲੋਟ ਜੇ ਮੂੰਹ ਜਿਹਾ ਕਰ ਦੇਣ, ਫਿਰ ਮੈਨੂੰ ਵੀ ਬਾਹਲੀ ਔਖਾ ਹੋ ਜਾਂਦਾ। ਕਿਉਂ ਜਵਾਬ ਦਿੰਦੀ ਹੁੰਦੀ ਹਾਂ? ਚੱਲ ਬਹੁਤ ਦਿਨ ਥੋੜ੍ਹੇ ਜਿਹੇ ਕਣੀ ਦੇ ਦਿਆ ਕਰ। ਚੱਲ ਮੈਂ ਹੁਣ ਇਹਨਾਂ ਨੂੰ ਦੇ ਦਿਆ ਕਰ, ਮੈਂ ਜਵਾਬ ਨਹੀਂ ਦਿੰਦੀ ਹੈਗੀ। ਹੋਰ ਭਰੀਏ ਮੈਂ ਵੀ ਕੰਜੂਸੀ ਬਾਹਲਾ ਕਰਨ ਲੱਗ ਗਈ। ਆ ਗਿਆ ਕੰਜਰ।
ਵੀਡੀਓ ਵਧੀਆ ਲੱਗੇ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਧੰਨਵਾਦ।